ਖੁਸ਼ੀ ਪੁੱਤ, ਪੇਪਰ ਤਾਂ ਤੇਰੇ ਹੋ ਗਏ। ਆ ਕਿਤਾਬਾਂ ਤੇਰੇ ਕਿਸੇ ਕੰਮ ਦੀਆਂ ਨਹੀਂ, ਕਿਸੇ ਹੋਰ ਨੂੰ ਦੇ ਦੇਣੀਆਂ ਸੀ। ਕਿੰਨੇ ਟਾਈਮ ਤੋਂ ਚੱਲ ਰਿਹਾ ਇਹ ਸਭ? ਹੂੰ ਤੈਨੂੰ ਪਤਾ ਹੈ ਨਾ ਫੁੱਫੜ ਜੀ ਦੇ ਗੁੱਸੇ ਦਾ?
ਦੀਦੀ, ਦੀਦੀ, ਪਲੀਜ਼ ਡੈਡੀ ਨੂੰ ਨਾ ਦੱਸਿਓ।
ਖੁਸ਼ੀ, ਮੁੰਡਾ ਉਮਰ 'ਚ ਵੀ ਤੇਤੋਂ ਕਿੰਨਾ ਵੱਡਾ ਲੱਗਦਾ ਹੈ। ਨਾਲੇ ਵੈਸੇ ਵੀ ਤੇਰੀ ਉਮਰ ਨਹੀਂ ਇਹ ਸਭ ਚੱਕਰਾਂ 'ਚ ਪੈਣ ਦੀ।
ਪਰ ਦੀਦੀ, ਇਹ ਬਾਕੀ ਮੁੰਡਿਆਂ ਵਰਗਾ ਬਿਲਕੁਲ ਨਹੀਂ ਹੈ।
ਖੁਸ਼ੀ, ਮੈਨੂੰ ਨਾ ਦੱਸ ਇਹ ਮੁੰਡਾ ਕਿੱਦਾਂ ਦਾ ਹੈਗਾ ਤੇ ਕਿੱਦਾਂ ਦਾ ਨਹੀਂ। ਤੂੰ ਅਜੇ ਇੰਨੀ ਸਿਆਣੀ ਨਹੀਂ ਹੋਈ। ਇਹ ਮੁੰਡਾ ਤੈਨੂੰ ਕੋਈ ਨੁਕਸਾਨ ਵੀ ਪਹੁੰਚਾ ਸਕਦਾ ਹੈ।
ਪਰ ਦੀਦੀ, ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਉਹ ਬਾਕੀ ਮੁੰਡਿਆਂ ਵਰਗਾ ਬਿਲਕੁਲ ਨਹੀਂ ਹੈ। ਪਲੀਜ਼ ਤੁਸੀਂ।
ਖੁਸ਼ੀ, ਜੇ ਤੂੰ ਚਾਹੁੰਦੀ ਹੈ ਕਿ ਮੈਂ ਫੁੱਫੜ ਜੀ ਉਹਨਾਂ ਨੂੰ ਨਾ ਦੱਸਾਂ, ਤੂੰ ਅੱਜ ਤੋਂ ਬਾਅਦ ਇਹਨੂੰ ਮਿਲਣਾ ਗਿਲਣਾ ਬੰਦ ਕਰੇਂਗੀ। ਸੁਣਿਆ?